ਕਿੱਥੇ ਮਿਲਣਾ ਵਾ, ਕਿਹਨੂੰ ਮਿਲਣਾ?
ਮਿਲਣਾ ਨਹੀਂ ਕਿਸੇ।
ਹਾਂ।
ਮਿਲਣਾ ਨਹੀਂ। ਮੋਦੀ ਪੈਨਸ਼ਨ ਪਾਉਣੀ ਸੀ।
ਮੋਦੀ ਤੋਂ?
ਹਾਂ।
ਮੋਦੀ ਕਿੱਥੇ ਆ ਹੁਣ?
ਹੈਗਾ ਇਹ।
ਇੱਥੇ ਹੀ ਹੈ ਮੋਦੀ। ਮਿਲਾ ਦਿੰਦੇ ਤੈਨੂੰ ਮੋਦੀ ਨਾਲ ਵੀ।
ਹੈਂ?
ਮੋਦੀ ਨਾਲ ਮਿਲਣਾ? ਮਿਲਾ ਦਿੰਦੇ ਆ ਮਾਂ। ਨਹੀਂ, ਤੈਨੂੰ ਕਿਹਨੇ ਕਿਹਾ ਮੋਦੀ ਪੈਨਸ਼ਨ ਲਾਊਗਾ?
ਲਾ ਦਿੰਦਾ।
ਲਾ ਦਿੰਦਾ ਵਾ? ਮੋਦੀ ਪੈਨਸ਼ਨ ਲਾ ਦਿੰਦਾ ਹੈ। ਬੇਬੇ ਸਤਿ ਸ੍ਰੀ ਅਕਾਲ। ਬੇਬੇ ਸਤਿ ਸ੍ਰੀ ਅਕਾਲ।
ਸੱਚ ਪਛਾਣ ਕੀ?
ਪਛਾਣ ਨਹੀਂ ਆਈ? ਲੈ ਹੈ ਮਾਂ ਮੇਰੀ, ਤੂੰ ਪਛਾਣਿਆ ਹੀ ਨਹੀਂ ਮੈਨੂੰ। ਕੀ ਹਾਲ ਹੈ ਵੀਰੇ?
ਕੌਣ ਆਇਆ? ਤੂੰ ਕੌਣ ਆ?
ਬੇਬੇ ਤੇਰਾ ਪੁੱਤ ਆ ਮੈਂ।
ਕਿਹੜਾ?
ਜਿਹੜਾ ਮਰਜ਼ੀ ਰੱਖ ਲੈ ਨਾਮ ਮੇਰਾ ਗੁਰਪ੍ਰੀਤ ਸਿੰਘ ਆ, ਮੇਰਾ ਨਾਮ ਗੁਰਪ੍ਰੀਤ।
ਕਿੱਥੋਂ ਆਏ?
ਲੁਧਿਆਣੇ ਤੋਂ।
ਤੇ ਇੱਥੇ ਕੀ ਹੈ?
ਤੁਸੀਂ ਕਿੱਥੇ ਹੋ?
ਆਏ ਤੇ ਉੱਥੇ ਇਹਨਾਂ ਦੇ।
ਹਾਂ,
ਕਹਿੰਦੀ ਮੋਦੀ ਜੀ ਨੂੰ ਮਿਲਣਾ, ਮੈਂ ਕਿਹਾ ਚਲ ਮੋਦੀ ਜੀ ਨੂੰ ਮਿਲਣ ਦੇ ਨਾਲ ਫਿਰ ਆਏ ਆ।
ਕਿੱਥੇ ਮਿਲਣਾ ਵਾ, ਕਿਹਨੂੰ ਮਿਲਣਾ?
ਮਿਲਣਾ ਨਹੀਂ ਕਿਸੇ।
ਹਾਂ,
ਮਿਲਣਾ ਨਹੀਂ। ਮੋਦੀ ਪੈਨਸ਼ਨ ਪਾਉਣੀ ਸੀ।
ਮੋਦੀ ਤੋਂ?
ਹਾਂ।
ਮੋਦੀ ਕਿੱਥੇ ਆ ਹੁਣ?
ਹੈਗਾ ਇਹ।
ਇੱਥੇ ਹੀ ਹੈ ਮੋਦੀ। ਮਿਲਾ ਦਿੰਦੇ ਤੈਨੂੰ ਮੋਦੀ ਨਾਲ ਵੀ।
ਹੈਂ?
ਮੋਦੀ ਨਾਲ ਮਿਲਣਾ? ਮਿਲਾ ਦਿੰਦੇ ਆ ਮਾਂ। ਨਹੀਂ, ਤੈਨੂੰ ਕਿਹਨੇ ਕਿਹਾ ਮੋਦੀ ਪੈਨਸ਼ਨ ਲਾਊਗਾ?
ਲਾ ਦਿੰਦਾ।
ਲਾ ਦਿੰਦਾ ਵਾ? ਮੋਦੀ ਪੈਨਸ਼ਨ ਲਾ ਦਿੰਦਾ ਹੈ।
ਅੱਗੇ ਅੱਗੇ ਦੇ ਨਹੀਂ ਲਾ ਦਿੰਦਾ।
ਅੱਛਾ, ਚਲੋ ਮਾਂ, ਕਿਹੜਾ ਪਿੰਡ ਆ ਤੇਰਾ?
ਹਾਂ। ਪਿੰਡ ਮੇਰਾ ਯੂਪੀ, ਯੂਪੀ।
ਨਹੀਂ, ਯੂਪੀ ਦਾ ਸ਼ਹਿਰ ਆ, ਬਹੁਤ ਵੱਡੀ ਸਟੇਟ ਆ, ਉੱਥੇ ਜ਼ਿਲ੍ਹਾ ਕਿਹੜਾ ਤੁਹਾਡਾ ਜ਼ਿਲ੍ਹਾ?
ਜ਼ਿਲ੍ਹਾ ਸੁਜਾਨਪੁਰ।
ਸ਼ਾਹਜਹਾਨਪੁਰ ਤੋਂ।
ਹਾਂ।
ਠੀਕ ਆ। ਤੇ ਪਿੰਡ ਕਿਹੜਾ ਪਿੰਡ, ਗਾਉਂ?
ਉਹ ਕੋਟਮੁਜ਼ਾਰਪੁਰ।
ਹੈ?
ਕੋਟਮੁਜ਼ਾਰਪੁਰ।
ਕੋਟ?
ਕੋਟਮੁਜ਼ਾਰਪੁਰ।
ਕੋਟ ਮਜ਼ਾਰਪੁਰ।
ਹਾਂ।
ਕਿੰਨੇ ਬੱਚੇ ਆ ਤੁਹਾਡੇ?
ਬੱਚੇ ਮੇਰੇ ਤਿੰਨ ਧੀਆਂ ਤੇ ਇੱਕੋ ਪੁੱਤ।
ਉਹਦਾ ਕੀ ਨਾਮ ਪੁੱਤ ਦਾ?
ਉਹਦਾ ਨਾਂ ਤਰਲੋਕ ਸਿੰਘ।
ਤਰਲੋਕ ਸਿੰਘ। ਉਹਦਾ ਨੰਬਰ ਹੈਗਾ ਕਿਸੇ ਦਾ ਨੰਬਰ, ਮੋਬਾਈਲ ਨੰਬਰ ਯਾਦ ਨਹੀਂ? ਇੱਥੇ ਕੀ ਲੁਧਿਆਣੇ ਕਿਹਦੇ ਕੋਲੇ ਆਏ ਸੀਗੇ?
ਮੈਂ ਨਹੀਂ ਲੁਧਿਆਣੇ ਆਈ।
ਹਾਂ,
ਮੈਂ ਇਹਨਾਂ ਕੋਲ ਆਈ।
ਇਹ ਤਾਂ ਲੁਧਿਆਣੇ ਸਟੇਸ਼ਨ ਤੋਂ ਲੈ ਕੇ ਆਏ ਨੇ ਤੁਹਾਨੂੰ।
ਹੈਂ?
ਲੁਧਿਆਣੇ ਸਟੇਸ਼ਨ ਤੋਂ ਲੈ ਕੇ ਆਏ ਨੇ ਤੁਹਾਨੂੰ ਇਹ, ਰੇਲਵੇ ਸਟੇਸ਼ਨ ਤੋਂ।
ਮੈਨੂੰ ਨੀ ਪਤਾ ਕਿੱਥੇ, ਮੈਨੂੰ ਨੀ ਪਤਾ।
ਤੁਹਾਡਾ ਕੀ ਨਾਮ ਆ?
ਕਿਹਦਾ?
ਤੁਹਾਡਾ?
ਮੇਰਾ ਨਾਮ ਬੰਸ ਕੌਰ।
ਹਰਬੰਸ ਕੌਰ। ਤੁਹਾਡੇ ਘਰ ਵਾਲੇ ਦਾ ਕੀ ਨਾਮ?
ਘਰ ਮਰ ਗਿਆ।
ਹਾਂ, ਕੀ ਨਾਂ ਸੀ ਉਹਨਾਂ ਦਾ?
ਕਰਨੈਲ ਸਿੰਘ।
ਕਰਨੈਲ ਸਿੰਘ ਸੀ। ਖੇਤੀਬਾੜੀ ਕਰਦੇ ਸੀ ਉਹ?
ਹਾਂ।
ਖੇਤੀਬਾੜੀ ਕਰਦੇ ਕਰਨੈਲ ਸਿੰਘ।
ਇੱਥੇ ਕੀ ਕਰਨ ਗਏ?
ਇੱਥੇ ਨਾਲੇ ਤੁਸੀਂ ਕਹਿੰਦੇ ਮੋਦੀ ਨੂੰ ਮਿਲਣਾ।
ਨਾ ਮੇਰੇ ਕੀ ਕਰੀਏ?
ਨਹੀਂ, ਮਿਲ ਲਾਂਗੇ ਆਪਾਂ, ਮਿਲਾ ਲਾਂਗੇ ਤੈਨੂੰ।
ਮੈਂ ਕੀ ਕਰਾਂ?
ਨਹੀਂ, ਮਿਲ ਲਾਂਗੇ, ਪੈਨਸ਼ਨ ਦੀ ਗੱਲ ਕਰਾਂਗੇ ਉਹਦੇ ਨਾਲ।
ਘਰ ਨੂੰ ਚਲੇ ਗਿਆ।
ਨਹੀਂ ਨਹੀਂ, ਪੈਨਸ਼ਨ ਦੀ ਗੱਲ ਕਰਾਂਗੇ।
ਨਹੀਂ।
ਨਹੀਂ ਨਹੀਂ ਮਾਂ, Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਵੀਰਾ ਕੁਲਵਿੰਦਰ ਸਿੰਘ ਵੀਰੇ, ਤੁਸੀਂ ਜੀਆਰਪੀ ਚੋਂ?
ਜੀ।
ਜੀਆਰਪੀ ਚ ਵੀਰੇ ਹੁਣੀ ਜੌਬ ਕਰਦੇ ਨੇ, ਲੁਧਿਆਣੇ ਰੇਲਵੇ ਸਟੇਸ਼ਨ ਤੋਂ ਲੈ ਕੇ ਆਏ ਨੇ ਇਸ ਮਾਂ ਨੂੰ। ਇਹ ਕਦੋਂ ਮਿਲੇ ਤੁਹਾਨੂੰ ਮਾਤਾ ਜੀ?
ਅੱਜ ਸਵੇਰੇ ਮਿਲੇ ਜੀ 5 ਕੁ ਵਜੇ।
ਉਹ ਤਾਂ ਮੈਂ ਇੱਥੇ ਮੈਂ ਕਿੱਦਾਂ ਜੀ ਲੱਗੂ ਇੱਥੇ?
ਕਹਿੰਦੇ ਅਸੀਂ ਲਖਨਊ ਨੂੰ ਜਾਣਾ, ਕਦੇ ਕਹਿੰਦੇ ਕੁਛ ਕੋਈ ਪਤਾ ਨਹੀਂ ਲੱਗਦਾ, ਕਦੇ ਕਹਿੰਦੇ ਦਿੱਲੀ ਜਾਣਾ।
ਮੇਰਾ ਜੀ ਨਹੀਂ ਲੱਗਦਾ।
ਸਮਝ ਨਹੀਂ ਸੀ ਆ ਰਹੀ।
ਅਸੀਂ ਇਹਨੂੰ ਪੁੱਛਿਆ ਵੀ ਦਿੱਲੀ ਕਿਸ ਰਸਤੇ ਜਾਣਾ, ਕਹਿੰਦੇ ਮੇਰੇ ਭਰਾ ਰਹਿੰਦੇ ਨੇ। ਅਸੀਂ ਕਿਹਾ ਐਡਰੈਸ ਹੈ ਕੁਛ? ਕਹਿੰਦੇ ਨਹੀਂ, ਐਡਰੈਸ ਕੋਈ ਨਹੀਂ। ਇਸ ਕਰਕੇ ਫਿਰ ਮਾਤਾ ਨੂੰ ਅਸੀਂ ਆਪਣੇ ਕੋਲ ਰੱਖ ਲਿਆ।
ਇਹ ਜਗ੍ਹਾ ਕਿਹੜੀ
ਮਿਲ ਲਓ, ਮਿਲ ਲਓ, ਮਿਲ ਲਓ, ਕੋਈ ਨਾ, ਮਿਲ ਲਓ, ਮਿਲ ਲਓ।
ਆਹ ਇੱਧਰ ਆ ਜਾਓ। ਇਹ ਲੁਧਿਆਣੇ ਆ ਜੀ। ਹਾਂਜੀ ਹਾਂਜੀ ਹਾਂਜੀ।
ਇਹ ਮਾਂ ਅੰਦਰ ਗੁਰੂ ਘਰ ਆ, ਇੱਥੇ ਅੰਦਰ ਗੁਰੂ ਘਰ, ਇੱਥੇ ਅੰਦਰ ਗੁਰੂ ਘਰ ਆ, ਗੁਰੂ ਘਰ।
ਹੈ? ਮੈਨੂੰ ਕੁਛ ਹੋਣ ਡਿਆ।
ਗੁਰਦੁਆਰਾ ਸਾਹਿਬ 'ਚ ਲੈ ਕੇ ਆਏ ਨੇ ਤੈਨੂੰ, ਗੁਰੂ ਘਰ ਆ, ਗੁਰੂ ਘਰ।
ਆਏ ਦੇ ਸੀ।
ਪਾਣੀ ਪਿਲਾਇਓ ਬੇਬੇ ਦਾ ਕਾਕਾ, ਬੀਪੀ ਚੈੱਕ ਕਰਿਓ ਨਾਲੇ। ਲੈ ਕੇ ਚੱਕ ਕੇ ਪੁੱਤ ਮਸ਼ੀਨ ਕੁਰਸੀ ਤੇ ਹੋਰ ਜਾ ਕੇ ਇੱਕ ਬੇਬੇ ਨੂੰ ਇੱਥੋਂ
ਇੱਥੇ ਮੇਰੇ ਸਰੀਰ ਠੀਕ ਹੈ, ਮੇਰੇ ਮੱਥਾ ਕਿਤੇ ਸਰੀਰ ਠੀਕ।
ਹਾਂਜੀ। ਮੈਂ ਕਰ ਦੇਣਾ ਸਰੀਰ ਇਹਨਾਂ ਨੇ ਠੀਕ ਤੁਹਾਡਾ ਹੁਣ।
ਬੀਪੀ ਚੈੱਕ ਕਰ ਲੈਨੇ ਤੇਰਾ, ਬੀਪੀ ਚੈੱਕ ਕਰ ਲੈਨੇ ਆ, ਬੀਪੀ ਚੈੱਕ ਕਰਾ ਦਈਏ। ਆ ਬਹਿ ਜਾ ਕੁਰਸੀ ਤੇ, ਇੱਥੇ ਬਹਿ ਜਾ ਕੁਰਸੀ ਤੇ, ਅਰੇ ਇੱਥੇ ਬਹਿ ਜਾ, ਬਹਿ ਜਾ, ਬਹਿ ਜਾ।
ਬੈਠ ਜਾਓ, ਬੈਠ।
ਉਹ ਖਾਲਸਾ ਜੀ, ਮੈਂ ਖਾਲਸਾ।
ਹਾਂਜੀ, ਖਾਲਸਾ waheguru ਜੀ ਕੀ।
ਉਹ ਠੀਕ ਹੈ ਖਾਲਸਾ ਜੀ।
ਹਾਂਜੀ ਹਾਂਜੀ, ਤੁਸੀਂ ਸੁਣਾਓ।
ਤੇ ਇਹ ਵੀਰ ਕੁਲਵਿੰਦਰ ਹੁਣੀ ਜਿਵੇਂ ਦੱਸਦੇ ਨੇ ਵੀ ਮਾਤਾ ਜੀ ਲੁਧਿਆਣੇ ਸਟੇਸ਼ਨ ਤੇ ਕਿੰਨੇ ਨੰਬਰ ਪਲੇਟਫਾਰਮ ਤੇ ਉਤਰੇ?
ਇਹ ਤਾਂ ਇੱਕ ਨੰਬਰ ਤੇ ਵੇਟਿੰਗ ਰੂਮ ਦੇ ਕੋਲ ਸੀਗੇ।
ਵੇਟਿੰਗ ਰੂਮ ਦੇ ਕੋਲੇ।
ਪਤਾ ਮੈਨੂੰ ਕਿਉਂ ਲਿਆਏ ਇੱਥੇ?
ਤੇ ਉੱਥੋਂ
ਤੁਹਾਨੂੰ ਠੀਕ ਕਰਨਾ ਹੁਣ।
ਮਾਤਾ ਜੀ ਨੂੰ ਜਦੋਂ ਪੁੱਛਿਆ ਘਰ ਬਾਰ, ਨਾਮ, ਕੁਛ
ਜਗ੍ਹਾ ਤਾਂ ਆਪਣੀ ਆਪ ਆਪਣਾ ਇਹ ਕਿਉਂ ਲਿਆਏ?
ਕੁਛ ਨਹੀਂ ਦੱਸ ਰਹੇ ਸੀਗੇ।
ਦੱਸ ਨਹੀਂ ਸੀ ਪਾ ਰਹੇ ਕੁਛ ਵੀ। ਫਿਰ ਵੀਰੇ ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ, ਸਾਨੂੰ ਵੀਡੀਓ ਭੇਜੀ।
ਇਹ ਕਿਉਂ ਲਿਆਏ? ਬਦਲ ਲਿਆਏ।
ਫਿਰ ਅਸੀਂ ਵੀਰੇ ਉਹਨਾਂ ਦੀ ਬੇਨਤੀ ਕੀਤੀ ਵੀ ਤੁਸੀਂ ਲੈ ਆਓ ਸਾਡੇ ਕੋਲੇ।
ਜਗ੍ਹਾ ਕਰਕੇ ਸੁਣ, ਇਹ
ਹਾਂਜੀ ਹਾਂਜੀ,
ਕੋਈ ਨਾ।
ਕਿਉਂ ਲਿਆਇਆ?
ਦੱਸਦੇ ਆ ਦੱਸ।
ਮਾਤਾ, ਤੈਨੂੰ ਮੋਦੀ ਨੂੰ ਮਿਲਾਉਣਾ, ਮੋਦੀ ਨੂੰ।
ਟੈਨਸ਼ਨ ਲਵਾਉਣੀ ਹੈ।
ਮੋਦੀ ਕਿੱਥੇ ਮਿਲਣਾ?
ਅੰਦਰ, ਉੱਥੇ ਅੰਦਰ ਉੱਥੇ
ਅੰਦਰ ਅੰਦਰ ਗੁੱਸੇ।
ਹੋਰ ਸਾਹਮਣੇ ਗੁਰਦੁਆਰਾ ਸਾਹਿਬ।
ਅੱਛਾ,
ਹਾਂ,
ਆਪੇ ਇੱਥੇ ਆਈ।
ਘਬਰਾ ਨਾ ਤੂੰ, ਜਮਾ ਘਬਰਾ ਨਾ, ਅਸੀਂ ਤੇਰੇ ਪੁੱਤ ਆ ਮਾਂ, ਘਬਰਾਉਣਾ ਨਹੀਂ ਤੂੰ। ਲੈ ਪਾਣੀ ਪੀ ਲੈ, ਲੈ ਪਾਣੀ ਪੀ ਲੈ ਮਾਂ, ਆ ਲੈ ਪਾਣੀ ਪੀ ਲੈ।
ਇਹਨਾਂ ਕੋਲੇ ਕੋਈ ਝੋਲਾ ਕੁਛ ਨਹੀਂ ਸੀਗਾ ਬਿਲਕੁਲ ਵੀ।
ਚੋਰੀ ਹੋ ਗਿਆ ਨਾ ਸਮਾਨ ਲੱਗਦਾ, ਜਾਂ ਇਹ ਭੁੱਲ ਗਏ ਕਿਤੇ ਰੱਖ ਕੇ।
ਨਾ ਸਭ ਕੁਝ, ਨਾ ਕੋਈ ਇਹਨਾਂ ਕੋਲੇ ਅਸੀਂ ਨਾ ਕੋਈ ਆਧਾਰ ਕਾਰਡ ਹੈ, ਕੁਛ ਨਹੀਂ ਹੈ।
ਮੈਂ ਅੱਗੇ ਦੁਖੀ ਹਾਂ।
ਬਾਲੀਆਂ ਬੂਲੀਆਂ ਵੀ ਲਹਿ ਗਈਆਂ ਲੱਗਦੀਆਂ ਮਾਤਾ ਦੀਆਂ, ਕੱਢ ਲਈਆਂ ਗਈਆਂ। ਨਹੀਂ ਤਾਂ ਇਹ ਬਜ਼ੁਰਗਾਂ ਦੇ ਬਾਲੀਆਂ ਬੂਲੀਆਂ ਪਾਈਆਂ ਹੁੰਦੀਆਂ ਹਨਾ, ਹਨਾ, ਸਾਰੇ ਗਲੀਆਂ ਕੋਲੇ।
ਹਾਂਜੀ ਹਾਂਜੀ।
ਬੇਬੇ, ਬਾਲੀਆਂ ਕਿਹਨੇ ਲਾਹ ਲਈਆਂ?
ਨਹੀਂ ਨਹੀਂ, ਪਹਿਲਾਂ ਨਹੀਂ, ਆਪ ਲਾਈ।
ਕੋਈ ਪਰਿਵਾਰ ਦਾ ਕੁਛ ਨਹੀਂ ਇਹਨਾਂ ਨੇ ਦੱਸਿਆ ਵੀ ਕੀ ਕੁਛ ਹੈ।
ਤੇ ਇਹ ਭੈਣਾਂ ਤੇ ਭਰਾਵਾਂ ਨੂੰ ਬੇਨਤੀ ਹੈ ਜੀ, ਵੀਡੀਓ ਨੂੰ ਵੀ ਸ਼ੇਅਰ ਕਰਿਓ। ਇਸ ਮਾਂ ਨੂੰ ਜੇ ਤੁਸੀਂ ਪਹਿਚਾਣਦੇ ਹੋ ਤਾਂ ਸਾਡੇ ਨਾਲ ਸੰਪਰਕ ਕਰਿਓ। ਸਾਡੇ ਨੰਬਰ 828848 8284800071 ਤੇ ਇੱਕ 9780300071। ਇਹਨਾਂ ਦੋਨੇ ਨੰਬਰਾਂ ਤੇ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਮਾਤਾ ਜੀ ਬਾਰੇ ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ।
ਮੇਰੇ ਮੂੰਹ ਇਹ ਇੱਕ ਪਰ ਹੋਏ ਦੋ ਛੱਠ।
ਤੇ ਇਹ ਮਾਂ ਸਾਡੀ ਆਪਣਾ ਆਪ ਹੀ ਭੁੱਲੀ ਬੈਠੀ ਆ। ਮਾਂ ਨੂੰ ਪਤਾ ਨਹੀਂ ਲੱਗ ਰਿਹਾ। ਮੈਂ ਹੋ ਸਕਦਾ ਆਪਣੇ ਬੱਚਿਆਂ ਕੋਲੋਂ ਆਈ ਹੋਵੇ। ਮਾਤਾ ਯੂਪੀ ਤੋਂ ਦੱਸਦੇ, ਸੁਜਾਨਪੁਰ ਮਾਤਾ ਨੇ ਦੱਸਿਆ ਜ਼ਿਲ੍ਹਾ ਵਾ, ਪਿੰਡ ਦਾ ਨਾਮ ਵੀ ਦੱਸਿਆ, ਸ਼ਾਇਦ ਤੁਹਾਨੂੰ ਸਮਝ ਆਈ ਹੋਵੇ, ਸਾਨੂੰ ਪੂਰੀ ਸਮਝ ਨਹੀਂ ਆਈ। ਤੇ ਮਾਤਾ ਜੀ ਦਾ ਥੋੜਾ ਜਿਹਾ ਦਿਮਾਗੀ ਤੌਰ ਤੇ ਜਿਵੇਂ ਕਹਿ ਦਈਏ ਟੈਨਸ਼ਨ 'ਚ ਲੱਗਦੇ ਨੇ ਕਿਸੇ ਗੱਲੋਂ, ਹਨਾ, ਜਾਂ ਤਾਂ ਇਹ ਭੁੱਲ ਗਏ ਰਾਹ, ਜਾਂ ਇਹ ਆਪਣੇ ਤੋਂ ਵਿਛੜੇ ਕਿਤੇ ਟ੍ਰੇਨ ਉਤਰ ਗਏ, ਬੈਠੇ ਬੈਠੇ ਕਿਤੇ ਜਾ ਰਹੇ ਹੋਣੇ ਪਰਿਵਾਰ ਨਾਲ, ਜਗਰਾ ਇੱਥੇ ਲੁਧਿਆਣੇ ਉਤਰ ਗਏ, ਕਿਤੇ ਨਾ ਕਿਤੇ ਭੁੱਲ ਗਏ, ਜਾਂ ਇਹ ਰੱਬ ਜਾਣਦਾ। ਪਰ ਜੇ ਤੁਸੀਂ ਕੋਸ਼ਿਸ਼ ਕਰੋ, ਆਪਾਂ ਇਸ ਮਾਂ ਨੂੰ ਆਪਾਂ ਇਹਦੇ ਘਰ ਪਹੁੰਚਾ ਸਕਦੇ ਹਾਂ।
ਮੈਨੂੰ ਆਂਦੀ।
ਵੀਰੇ ਕੁਲਵਿੰਦਰ ਹੋਣਾ ਦਾ ਕੀਤਾ ਉਪਰਾਲਾ ਸਫਲ ਹੋ ਸਕਦਾ। Waheguru ਜੀ ਕਾ ਖਾਲਸਾ, waheguru.